ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हजारों बरस नरगिस अपनी बेनूरी पे रोती रही, बड़ी मुश्किल से होता है चमन में दिदावर पैदा। ਬਹੁਤ ਆਸਾਂ ਬਾਅਦ ਕਿਤੇ ਧਰਤੀ ਰੂਪੀ ਜਿਹੜੀ ਨਰਗਿਸ ਸੀ, ਉਹ ਰੋਂਦੀ ਰਹੀ ਵੀ ਮੇਰੇ ਉੱਪਰ ਨੂਰ ਨਹੀਂ ਖਿੜਿਆ, ਤੇ ਬਹੁਤ ਕਿਤੇ ਮੁਸ਼ਕਲਾਂ ਬਾਅਦ ਕੁਦਰਤ ਦੇ ਵਿਹੜੇ ਦੇ ਵਿੱਚ ਇਹੋ ਜਿਹਾ ਫੁੱਲ ਖਿੜਦਾ ਹੈ, ਜਿਹੜਾ ਬਾਗ ਨੂੰ, ਆਲੇ ਦੁਆਲੇ ਦੀ ਕੁਦਰਤ ਨੂੰ ਇੰਨਾ ਕੁ ਮਹਿਕਣ ਲਾ ਦਿੰਦਾ ਕਿ ਉਸ ਫੁੱਲ ਦੇ ਉੱਤੇ ਗੁਲਦਸਤੇ ਦੇ ਫੁੱਲ ਵੀ ਮਾਣ ਕਰਦੇ ਨੇ। ਅੱਜ ਤਿੰਨ ਮਈ ਦੋ ਹਜ਼ਾਰ ਪੱਚੀ ਹੈ ਤੇ ਤਿੰਨ ਮਈ ਦੋ ਹਜ਼ਾਰ ਪੱਚੀ ਜਿਹੜੀ ਹੈ ਉਹ ਬਹੁਤ ਵੱਡਾ ਜਿਹੜਾ ਅਹਿਮੀਅਤ ਦਿਨ ਰਖਾਉਂਦਾ। ਤਿੰਨ ਮਈ ਇਤਿਹਾਸ ਦੇ ਤੇ ਕੈਲੰਡਰ ਦੇ ਜਿਹੜੇ ਤਵਾਰੀਖ ਦੇ ਪੰਨੇ ਆ, ਜਿਨ੍ਹਾਂ ਨੂੰ ਇਤਿਹਾਸ ਨਾਲ ਪਿਆਰ ਆ, ਉਹ ਤਾਂ ਕੁਝ ਕੁ ਯਾਦ ਰੱਖ ਰਹੇ ਨੇ, ਪਰ ਸਾਨੂੰ ਇਹ ਜਿਹੜਾ ਦਿਨ ਹੈ ਭੁੱਲਦਾ ਜਾਂਦਾ ਹੈ। ਸਾਧ ਸੰਗਤ, ਬਹੁਤ ਵੱਡੇ ਇੱਕ ਜਰਨੈਲ ਦੀ ਤੁਹਾਡੇ ਨਾਲ ਜਿਹੜੀ ਹੈ ਉਹ ਬਾਤ ਪਾਉਣ ਜਾ ਰਹੇ ਆ। ਤਿੰਨ ਮਈ ਸਤਾਰਾਂ ਸੌ ਅਠਾਰਾਂ ਨੂੰ ਵਿਸਾਖ ਸੁਦੀ ਪੰਦਰਾਂ, ਬਿਕਰਮੀ ਸੰਮਤ ਸਤਾਰਾਂ ਸੌ ਪਚੱਤਰ ਵਾਲੇ ਦਿਨ ਪਿੰਡ ਆਲੂ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪਿਤਾ ਬਦਰ ਸਿੰਘ ਤੇ ਭਾਈ ਬਾਗ ਸਿੰਘ ਦੀ ਭੈਣ ਦੇ ਘਰ ਦੇ ਵਿੱਚ ਇੱਕ ਗੁਰੂ ਕਾ ਲਾਲ ਰੱਬੀ ਬਾਲ ਪੈਦਾ ਹੋਇਆ, ਜਿਨ੍ਹਾਂ ਦੇ ਨਾਨਕੇ ਹਾਲੋ ਸਾਧੋ ਪਿੰਡ ਦੇ ਵਿੱਚ ਨੇ ਤੇ ਘਰਦਿਆਂ ਨੇ ਨਾਂ ਪਿਆਰ ਦੇ ਨਾਲ ਜੱਸਾ ਸਿੰਘ ਰੱਖਿਆ। ਜੱਸਾ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਬਾਰੇ ਲਿਖਿਆ ਮਿਲਦਾ ਕਿ ਉਹ ਗਾਤਰੇ ਦੇ ਵਿੱਚ ਜਿਹੜਾ ਉਹ ਪੋਥੀ ਰੱਖਿਆ ਕਰਦੇ ਸਨ, ਸਵੇਰੇ ਸ਼ਾਮ ਨਿਤਨੇਮ ਤੋਂ ਬਾਅਦ ਦੋਤਾਰਾ ਵਜਾ ਕੇ ਕੀਰਤਨ ਕਰਿਆ ਕਰਦੇ ਸਨ। ਉਹਨਾਂ ਦੀ ਮਾਤਾ ਜੀ ਨੂੰ ਆਸਾ ਕੀ ਵਾਰ ਦਾ ਕੀਰਤਨ ਕਰਨਾ ਬਹੁਤ ਜਿਹੜਾ ਉਹ ਪਿਆਰਾ ਲੱਗਦਾ ਸੀ। ਆਸਾ ਕੀ ਵਾਰ ਦਾ ਕੀਰਤਨ ਬਹੁਤ ਸੋਹਣਾ ਕਰਦੇ ਸਨ। ਛੋਟੇ ਹੁੰਦਿਆਂ ਹੀ ਸਰਦਾਰ ਜੱਸਾ ਸਿੰਘ ਨੂੰ ਘਰ ਦੇ ਵਿੱਚ ਗੁਰਮਤਿ ਦੀ ਜਾਗ ਲੱਗ ਗਈ। ਮਾਤਾ ਦੇ ਨਾਲ ਸਵੇਰੇ ਸ਼ਾਮ ਨਿਤਨੇਮ ਤੋਂ ਬਾਅਦ ਕੀਰਤਨ ਕਰਨਾ ਤੇ ਆਸਾ ਕੀ ਵਾਰ ਦਾ ਕੀਰਤਨ ਮਾਤਾ ਦੇ ਨਾਲ ਮਨਾਉਣਾ। ਇੱਥੇ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਜਿੰਨੀਆਂ ਵੀ ਤੁਸੀਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਬਾਬਤ ਕਿਤਾਬਾਂ ਪੜ੍ਹੋਗੇ ਜਾਂ ਗ੍ਰੰਥ ਪੜ੍ਹੋਗੇ, ਮਾਤਾ ਜੀ ਦਾ ਨਾਂ ਜਿਹੜਾ ਉਹਨਾਂ ਦੇ, ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਹੈ, ਬਹੁਤ ਘੱਟ ਮਿਲਦਾ ਹੈ। ਇਹ ਜ਼ਰੂਰ ਲਿਖਿਆ ਮਿਲਦਾ ਕਿ ਭਾਈ ਬਾਗ ਸਿੰਘ ਹੁਣਾਂ ਦੇ ਭੈਣ ਸਨ। ਸਾਧ ਸੰਗਤ, ਸਮਾਂ ਆਪਣੀ ਡੋਰੇ ਚੱਲਦਾ ਰਿਹਾ। ਚਾਰ ਸਾਲਾਂ ਦੇ ਹੋਏ ਜਦੋਂ ਤੇ ਉਦੋਂ ਸੰਨ ਸਤਾਰਾਂ ਸੌ ਬਾਈ ਦੇ ਵਿੱਚ ਉਹਨਾਂ ਦੇ ਪਿਤਾ ਸਰਦਾਰ ਬਦਰ ਸਿੰਘ ਚੜ੍ਹਾਈ ਕਰ ਗਏ। ਚਾਰ ਸਾਲਾਂ ਦੇ ਸਰਦਾਰ ਜੱਸਾ ਸਿੰਘ ਦੇ ਸਿਰ ਦੇ ਉੱਪਰੋਂ ਪਿਤਾ ਦਾ ਸਾਇਆ ਉੱਠ ਗਿਆ। ਜਿਨ੍ਹਾਂ ਨੂੰ ਜ਼ਿੰਦਗੀ ਨੇ, ਕੁਦਰਤ ਨੇ ਤੇ ਰੱਬ ਨੇ ਕੁਝ ਬਣਾਉਣਾ ਹੋਵੇ, ਉਹਨਾਂ ਦੀਆਂ ਜ਼ਿੰਦਗੀ ਦੇ ਵਿੱਚ ਕੁਝ ਮੁਸ਼ਕਲਾਂ ਰੱਬ ਪੈਦਾ ਕਰਦਾ ਹੈ, ਪਰ ਉਹ ਬੰਦੇ ਸਿਖਰ ਚੋਟੀ ਤੇ ਪਹੁੰਚ ਕੇ ਵੱਡਾ ਇਤਿਹਾਸ ਰਚਿਆ ਕਰਦੇ ਨੇ। ਪੰਜਾਂ ਸਾਲਾਂ ਦੇ ਜਦੋਂ ਹੋਏ ਸਤਾਰਾਂ ਸੌ ਤੇਈ ਸੰਨ ਦੇ ਅੰਦਰ, ਤੇ ਪੰਜਾਬ ਦੀ ਕੁਝ ਸੰਗਤ ਮਾਤਾ ਸੁੰਦਰ ਕੌਰ ਜੀ ਵੱਲ ਦਿੱਲੀ ਚਾਲੇ ਪਾ ਰਹੇ ਸਨ।
ਤੇ ਮਾਤਾ ਜੀ ਨਾਲ ਸਰਦਾਰ ਜੱਸਾ ਸਿੰਘ ਆਖਦੇ ਨੇ, ਆਪਾਂ ਵੀ ਮਾਤਾ ਸੁੰਦਰ ਜੀ ਦੇ ਕੋਲ ਦਿੱਲੀ ਦੀ ਧਰਤੀ ਦੇ ਉੱਪਰ ਚੱਲੀਏ। ਨਾਲ ਸਰਦਾਰ ਜੱਸਾ ਸਿੰਘ ਦੇ ਮਾਮਾ ਜੀ ਸਰਦਾਰ ਬਾਗ ਸਿੰਘ, ਉਹਨਾਂ ਨੇ ਚਾਲੇ ਪਾ ਦਿੱਤੇ ਆ। ਸਰਦਾਰ ਬਾਗ ਸਿੰਘ ਦੇ ਘਰ ਦੇ ਵਿੱਚ ਆਪਣੀ ਔਲਾਦ ਕੋਈ ਨਹੀਂ ਸੀ, ਇਸੇ ਕਰਕੇ ਭਾਣਜੇ ਨਾਲ ਦਿਲੋਂ ਪਿਆਰ ਸੀ। ਉਹ ਚਾਹੁੰਦੇ ਸਨ ਕਿ ਸਾਡਾ ਭਾਣਜਾ ਗੁਣਾਂ ਦੀ ਖਾਣ ਬਣੇ। ਦਿੱਲੀ ਦੀ ਧਰਤੀ ਦੇ ਉੱਤੇ ਤਕਰੀਬਨ ਸੱਤ ਸਾਲ ਜਿਹੜੀ ਆ ਉਹ ਮਾਤਾ ਸੁੰਦਰ ਜੀ ਕੌਰ ਦੇ ਕੋਲ ਸੇਵਾ ਕੀਤੀ ਹੈ। ਮਾਤਾ ਸੁੰਦਰ ਕੌਰ ਹੋਣਾਂ ਨੇ ਲਾਡ ਲਡਾਇਆ, ਆਪਣੇ ਬੱਚਿਆਂ ਵਾਂਗ ਪੜ੍ਹਾਇਆ ਤੇ ਇੰਨਾ ਕੁ ਗੂੜ੍ਹਾ ਪਿਆਰ ਪੈਦਾ ਕੀਤਾ ਸਰਦਾਰ ਜੱਸਾ ਸਿੰਘ ਹੋਣਾਂ ਦੇ ਨਾਲ। ਜਿੱਥੇ ਇਤਿਹਾਸਕ ਗ੍ਰੰਥਾਂ ਦੀ, ਜਿੱਥੇ ਗੁਰਬਾਣੀ ਦੀ ਸੰਥਿਆ ਦਵਾਈ ਹੈ, ਉੱਥੇ ਨਾਲ ਇੱਕ ਵੱਡਾ ਕਰਮ ਹੋਰ ਕੀਤਾ ਹੈ। ਉੱਥੇ ਸਾਧ ਸੰਗਤ ਫਾਰਸੀ ਸਿਖਾਈ ਗਈ ਤੇ ਫਾਰਸੀ ਸਿਖਾਉਣ ਕਰਕੇ ਹਮਕੋ ਤੁਮਕੋ ਕਹਿਣ ਦੀ ਜਿਹੜੀ ਆ ਉਹ ਵਿੱਚ ਸਰਦਾਰ ਜੱਸਾ ਸਿੰਘ ਹੋਣਾਂ ਨੂੰ ਆਦਤ ਪੈ ਗਈ। ਹਮਕੋ ਤੁਮਕੋ ਜਿਹੜਾ ਲਫ਼ਜ਼ ਹੈ ਉਹ ਫਾਰਸੀ ਭਾਸ਼ਾ ਦਾ, ਹਿੰਦੀ ਭਾਸ਼ਾ ਦਾ ਨਹੀਂ ਹੈ। ਜਦੋਂ ਭਾਈ ਕਾਹਨ ਸਿੰਘ ਨਾਭੇ ਦਾ ਮਹਾਨ ਕੋਸ਼ ਪੜ੍ਹੋਗੇ, ਤੁਹਾਨੂੰ ਇਹ ਗੱਲ ਕਲੀਅਰ ਹੋ ਜਾਏਗੀ। ਸਾਧ ਸੰਗਤ, ਤੇ ਉੱਥੇ ਸੱਤ ਸਾਲ ਦੀ ਸੇਵਾ ਤੋਂ ਬਾਅਦ ਇੱਕ ਵੱਡੀ ਬਖਸ਼ਿਸ਼ ਪੈਣ ਲੱਗੀ ਹੈ। ਜਦੋਂ ਸਤਾਰਾਂ ਸੌ ਉਨੱਤੀ ਦੇ ਵਿੱਚ ਵਿਦਾਇਗੀ ਹੋਣ ਲੱਗੀ ਪੰਜਾਬ ਵੱਲ, ਤੇ ਮਾਤਾ ਸੁੰਦਰ ਕੌਰ ਜੀ ਨੇ ਕੁਝ ਚੀਜ਼ਾਂ ਦੀ ਬਖਸ਼ਿਸ਼ ਕੀਤੀ ਹੈ ਸਰਦਾਰ ਜੱਸਾ ਸਿੰਘ ਹੋਣਾਂ ਨੂੰ। ਇੱਕ ਗੁਰਜ ਦਿੱਤਾ ਹੈ, ਇੱਕ ਕਿਰਪਾਨ ਦਿੱਤੀ ਹੈ, ਇੱਕ ਢਾਲ ਦਿੱਤੀ ਹੈ, ਇੱਕ ਤੀਰ ਕਮਾਨ ਤੇ ਤੀਰਾਂ ਵਾਲਾ ਭੱਥਾ ਦਿੱਤਾ ਹੈ, ਇੱਕ ਚਾਂਦੀ ਦੀ ਚੋਬ ਬਖਸ਼ਿਸ਼ ਕੀਤੀ ਹੈ। ਨਾਲ ਵੱਡੇ ਖਿਤਾਬ ਦੇ ਕੇ ਜਿਹੜਾ ਉਹ ਪੰਜਾਬ ਦੀ ਧਰਤੀ ਵੱਲ ਜਿਹੜਾ ਰਵਾਨਾ ਕੀਤਾ ਹੈ। ਪੰਜਾਬ ਦੀ ਧਰਤੀ ਵੱਲ ਆਉਂਦਿਆਂ ਜਿਹੜਾ ਉਹ ਪੂਰਾ ਸਮੂਹ ਖਾਲਸਾ ਪੰਥ ਜਲੰਧਰ ਲਾਗੇ ਕਰਤਾਰਪੁਰ ਸਾਹਿਬ, ਜਿਹੜਾ ਦੋ ਕਰਤਾਰਪੁਰ ਹੈ, ਇੱਕ ਕਰਤਾਰਪੁਰ ਸਾਹਿਬ ਉਹ ਹੈ ਜਿੱਥੇ ਸਤਾਰਾਂ ਸਾਲ ਗੁਰੂ ਨਾਨਕ ਸਾਹਿਬ ਹਲ ਚਲਾਉਂਦੇ ਆ, ਤੇ ਇੱਕ ਜਲੰਧਰ ਲਾਗੇ ਕਰਤਾਰਪੁਰ ਸ਼ਹਿਰ ਹੈ, ਉਹ ਵੀ ਕਰਤਾਰਪੁਰ ਸਾਹਿਬ ਸਿੱਖ ਪੰਥ ਦਾ ਹੈ। ਉਸ ਕਰਤਾਰਪੁਰ ਦੀ ਜੂਹ ਦੇ ਵਿੱਚ ਸਾਰਾ ਖਾਲਸਾ ਪੰਥ ਡੇਰੇ ਲਾਈ ਬੈਠਾ ਹੈ। ਭਾਈ ਬਾਘ ਸਿੰਘ ਜਿਹੜਾ ਹੈ ਉਹ ਨਵਾਬ ਕਪੂਰ ਸਿੰਘ ਹੋਣਾਂ ਨੂੰ ਮਿਲਣ ਜਾਂਦੇ ਸਨ। ਜਦੋਂ ਉਸ ਕਰਤਾਰਪੁਰ ਜਲੰਧਰ ਸ਼ਹਿਰ ਦੀ ਜੂਹ ਦੇ ਵਿੱਚ ਪਹੁੰਚੇ ਤੇ ਉੱਥੇ ਸਰਦਾਰ ਬਾਘ ਸਿੰਘ ਤੇ ਉਹਨਾਂ ਦੇ ਮਾਤਾ ਸਰਦਾਰ ਜੱਸਾ ਸਿੰਘ ਦੇ, ਉਹ ਆਖਦੇ ਆ ਕਿ ਅਸੀਂ ਦੋਨੇ ਜਿਹੜਾ ਪੁੱਤ ਤੇ ਮਾਤਾ ਨੇ ਕੀਰਤਨ ਕਰਨਾ ਆਸਾ ਕੀ ਵਾਰ ਦਾ। ਤੋਤਲੀ ਜਿਹੀ ਜ਼ਬਾਨ ਦੇ ਵਿੱਚ ਜਦੋਂ ਆਪਣੀ ਮਾਤਾ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਕੀਰਤਨ ਕੀਤਾ, ਆਸਾ ਕੀ ਵਾਰ ਦਾ ਕੀਰਤਨ ਇੰਨਾ ਕੁ ਪਿਆਰਾ ਕੀਤਾ, ਉਹ ਸੱਤਾਂ ਸਾਲਾਂ ਦਾ ਪਿਆਰਾ ਬੱਚਾ ਜਿਹੜਾ ਉਹ ਨਵਾਬ ਕਪੂਰ ਸਿੰਘ ਪੰਥ ਦੇ ਜਥੇਦਾਰ ਨੂੰ ਭਾ ਗਿਆ। ਤੇ ਅੰਮ੍ਰਿਤ ਵੇਲੇ ਉਸ ਮਾਤਾ ਕੋਲੋਂ ਇੱਕ ਦਾਤ ਮੰਗੀ ਗਈ ਹੈ ਕਿ ਸੁਣਿਓ, ਇਹ ਬੱਚਾ ਜਿਹੜਾ ਬਹੁਤ ਪਿਆਰਾ ਤੁਹਾਡਾ ਕੀਰਤਨ ਕਰਦਾ ਹੈ, ਮੈਂ ਕਿਸੇ ਕੋਲੋਂ ਝੋਲੀ ਨਹੀਂ ਅੱਡੀ ਅੱਜ ਤੱਕ, ਮੈਨੂੰ ਪੰਥ ਨੇ ਏਡਾ ਕੁ ਵੱਡਾ ਮਾਣ ਬਖਸ਼ਿਸ਼ ਕੀਤਾ ਹੈ ਕਿ ਮਾਤਾ ਜੀ ਮੈਨੂੰ ਨਵਾਬ ਬਣਾ ਦਿੱਤਾ ਹੈ, ਤੁਸੀਂ ਜੇ ਇੱਕ ਬਖਸ਼ਿਸ਼ ਕਰੋ, ਇਹ ਬੱਚਾ ਮੇਰੀ ਝੋਲੀ ਦੇ ਵਿੱਚ ਪਾ ਦਿਓ। ਮਾਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਕਹਿਣ ਲੱਗੇ, ਭੈਣ ਰੋਨੀ ਕਿਉਂ ਹੈ? ਕਹਿਣ ਲੱਗੇ, ਰੋਂਦੀ ਨਹੀਂ, ਇਹ ਖੁਸ਼ੀ ਦੇ ਹੰਝੂ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜਿਹੜਾ ਉਹ ਪੰਥ ਦੀ ਝੋਲੀ ਦੇ ਵਿੱਚ ਮੇਰੇ ਸਰਦਾਰ ਜੱਸਾ ਸਿੰਘ ਨੂੰ ਪਾਉਣ ਲੱਗਿਆ। ਮਾਤਾ ਨੇ ਖੁਸ਼ੀ-ਖੁਸ਼ੀ ਨਵਾਬ ਕਪੂਰ ਸਿੰਘ ਦੀ ਝੋਲੀ ਦੇ ਵਿੱਚ ਸਰਦਾਰ ਜੱਸਾ ਸਿੰਘ ਨੂੰ ਪਾ ਦਿੱਤਾ ਹੈ। ਸਰਦਾਰ ਜੱਸਾ ਸਿੰਘ ਨੂੰ ਨਵਾਬ ਕਪੂਰ ਸਿੰਘ ਹੋਣਾਂ ਨੇ ਆਪਣਾ ਪੁੱਤ ਬਣਾ ਕੇ ਪਾਲਿਆ ਹੈ। ਸਾਧ ਸੰਗਤ, ਘੋੜਸਵਾਰੀ, ਨੇਜਾਬਾਜੀ, ਗੁਰਬਾਣੀ ਦੀ ਸੰਥਿਆ, ਗੁਰਬਾਣੀ ਦਾ ਕੀਰਤਨ ਜਿਹੜਾ ਹੈ ਉਹਦੇ ਧਨੀ ਬਣਾਇਆ ਗਿਆ। ਤੇ ਪੰਥ ਦੇ ਵਿਹੜੇ ਦੇ ਵਿੱਚ ਸਰਦਾਰ ਜੱਸਾ ਸਿੰਘ ਉੱਚਾ ਸਰੂ ਜਿਹਾ ਕੱਦ, ਐਨ ਨੂਰਾਨੀ ਭਖਦਾ ਗੁਰਬਾਣੀ ਦੇ ਨਾਲ ਚਿਹਰਾ, ਏਡੇ ਕੁ ਵੱਡੇ ਇਤਿਹਾਸ ਦੇ ਮਾਰਕੇ ਮਾਰਦੇ ਆ। ਸਤਾਰਾਂ ਸੌ ਛਿਆਲੀ ਦੇ ਵਿੱਚ ਛੋਟੇ ਘੱਲੂਘਾਰੇ ਦੇ ਵਿੱਚ ਆਪ ਮੂਹਰੇ ਹੋ ਕੇ ਲੜਦੇ ਆ। ਸਤਾਰਾਂ ਸੌ ਅੜਤਾਲੀ ਦੇ ਵਿੱਚ ਇੱਕ ਵੱਡੀ ਘਟਨਾ ਘਟਦੀ ਹੈ। ਸਤਾਰਾਂ ਸੌ ਅੜਤਾਲੀ ਦੇ ਵਿੱਚ ਜਿਹੜਾ ਨਵਾਬ ਕਪੂਰ ਸਿੰਘ ਦੀ ਅਗਵਾਈ ਦੇ ਅੰਦਰ ਅੰਮ੍ਰਿਤਸਰ ਸਾਹਿਬ ਤੇ ਕਬਜ਼ਾ ਕਰਕੇ ਤੇ ਵਿਸਾਖੀ ਵਾਲੇ ਦਿਨ ਜਿਹੜੀ ਆ ਉੱਥੇ ਵਿਸਾਖੀ ਮਨਾਈ ਗਈ। ਉਹ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਸ ਅਪ੍ਰੈਲ ਸਤਾਰਾਂ ਸੌ ਸਤਾਰਾਂ ਸੌ ਚੁਰੰਜਾ ਨੂੰ ਜਿਹੜਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਅੰਦਰ ਨਵਾਬ ਕਪੂਰ ਸਿੰਘ ਹੁਣਾਂ ਤੋਂ ਬਾਅਦ ਜਿਹੜਾ ਉਹ ਜਥੇਦਾਰ ਥਾਪਿਆ ਗਿਆ। ਇੱਥੇ ਯਾਦ ਰੁਖ ਯਾਦ ਰੱਖਣਯੋਗ ਬਾਤ ਹੈ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਉਹਨਾਂ ਦੇ ਚੌਥੇ ਜਥੇਦਾਰ ਹੁਣ ਜਿਹੜਾ ਹੈ ਬੁੱਢਾ ਦਲ ਜਿਹੜਾ ਉਹਨਾਂ ਨੂੰ ਗਿਣਦਾ ਹੈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਨੂੰ, ਤੇ ਉਹ ਅਗਾਂਹ ਚੱਲ ਕੇ ਵੱਡੀਆਂ ਮੁਹਿੰਮਾਂ ਮਾਰਦੇ ਨੇ। ਸਤਾਰਾਂ ਸੌ ਤਰਵੰਜਾ ਤੋਂ ਬਾਅਦ ਅਦੀਨਾ ਬੇਗ ਚਿੱਠੀ ਲਿਖਦਾ ਸਰਦਾਰ ਜੱਸਾ ਸਿੰਘ ਨੂੰ, ਅਦੀਨਾ ਬੇਗ ਨਾਲ ਦੋ ਹੱਥ ਕਰਦੇ ਨੇ। ਉਹ ਤੋਂ ਬਾਅਦ ਇੱਕ ਵੱਡੀ ਘਟਨਾ ਵਾਪਰਦੀ ਹੈ ਕਿ ਬਾਈ ਸੌ ਹਿੰਦੂਆਂ ਦੀਆਂ ਲੜਕੀਆਂ ਛੁਡਾ ਕੇ ਦਿੰਦੇ ਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਬੰਦੀ ਛੋੜ ਦਾ ਖਿਤਾਬ ਸਰਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਮਿਲਦਾ ਹੈ। ਜਿਹੜਾ ਵੱਡਾ ਮਾਰਕਾ ਮਾਰਿਆ ਉਸ ਸੰਨ ਸਤਾਰਾਂ ਸੌ ਇਕਾਹਠ ਦੇ ਵਿੱਚ, ਉਹ ਲਾਹੌਰ ਸ਼ਹਿਰ ਜਿਹਦੇ ਨਾਲ ਮਿੱਠੀਆਂ ਤੇ ਘਸਮੈਲੀਆਂ ਯਾਦਾਂ ਨੇ ਪੰਥ ਦੀਆਂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਿਸ ਲਾਹੌਰ ਸ਼ਹਿਰ ਦੇ ਅੰਦਰ ਸੀਸ ਦੇ ਉੱਤੇ ਤੱਤਾ ਰੇਤਾ ਪਾ ਕੇ ਸ਼ਹੀਦ ਕੀਤਾ ਗਿਆ, ਜਿਸ ਲਾਹੌਰ ਸ਼ਹਿਰ ਦੇ ਵਿੱਚ ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਗਿਆ, ਜਿਸ ਲਾਹੌਰ ਸ਼ਹਿਰ ਦੇ ਵਿੱਚ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ ਗਿਆ, ਉਸ ਲਾਹੌਰ ਸ਼ਹਿਰ ਜਿਹੜਾ ਲਾਹੌਰ ਸ਼ਹਿਰ ਹਰੇਕ ਵਕਤ ਜ਼ਹਿਰ ਵਰਤਾਉਂਦਾ ਹੈ, ਉਹ ਲਾਹੌਰ ਸ਼ਹਿਰ ਨੂੰ ਜਿਹੜਾ ਹੈ ਉਹ ਖਾਲਸੇ ਨੇ ਇਕੱਤਰਿਤ ਹੋ ਕੇ ਫਤਿਹ ਕਰਨਾ ਹੈ। ਤੇ ਇਹ ਜਿਹੜੀ ਵੱਡੀ ਇਤਿਹਾਸ ਦੇ ਅੰਦਰ ਨਿਸ਼ਾਨੀ ਹੈ ਉਹ ਸਰਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਦੀ ਝੋਲੀ ਦੇ ਵਿੱਚ ਪੈਣ ਜਾ ਰਹੀ ਹੈ। ਉਬੈਦ ਖਾਨ ਜਿਹੜਾ ਉਹ ਲਾਹੌਰ ਦੇ ਕਿਲ੍ਹੇ ਦੇ ਵਿੱਚ ਹੈ, ਸੰਨ ਸਤਾਰਾਂ ਸੌ ਇਕਾਹਠ ਨੂੰ ਲਾਹੌਰ ਦੇ ਕਿਲ੍ਹੇ ਦੇ ਉੱਤੇ ਕਬਜ਼ਾ ਕਰਨਾ ਹੈ। ਤੇ ਮੂੰਹਾਂ ਅੱਖਰ ਕਮਾ ਬਹੁਤ ਘੱਟ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ ਲਾਹੌਰ ਦੇ ਉੱਪਰ ਕਬਜ਼ਾ ਕਰਨ ਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ। ਖਜ਼ਾਨੇ ਅਮਰਾ ਕਿਤਾਬ ਹੈ ਗੁਲਾਮ ਅਲੀ ਖਾਂ ਆਜ਼ਾਦ ਦੀ, ਜਿਹੜੀ ਸਤਾਰਾਂ ਸੌ ਇਕਾਹਠ ਤੋਂ ਬਾਅਦ ਸਤਾਰਾਂ ਸੌ ਬਾਹਠ ਦੇ ਵਿੱਚ ਲਿਖੀ ਗਈ ਹੈ। ਖਜ਼ਾਨੇ ਅਮਰਾ ਕਿਤਾਬ ਦੇ ਵਿੱਚ ਗੁਲਾਮ ਅਲੀ ਖਾਂ ਆਜ਼ਾਦ ਲਿਖਦਾ ਹੈ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਪੰਥ ਦੀ ਅਗਵਾਈ ਕਰਕੇ ਲਾਹੌਰ ਤੇ ਕਬਜ਼ਾ ਕੀਤਾ। ਕਰਮ ਸਿੰਘ ਹਿਸਟੋਰੀਅਨ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਕਰਦਾ ਹੈ ਕਿ ਉਹਨਾਂ ਨੇ ਲਾਹੌਰ ਦੇ ਉੱਪਰ ਕਬਜ਼ਾ ਕੀਤਾ। ਇੱਥੇ ਹੀ ਬਸ ਨਹੀਂ, ਅਹਿਮਦ ਸ਼ਾਹ ਦੁਰਾਨੀ ਕਿਤਾਬ ਦੇ ਵਿੱਚ ਡਾਕਟਰ ਗੰਡਾ ਸਿੰਘ ਦੋ ਸੌ ਚਾਰ ਨੰਬਰ ਪੇਜ ਦੇ ਉੱਪਰ ਜਿਹੜਾ ਉਹ ਜ਼ਿਕਰ ਕਰਦੇ ਆ ਕਿ ਉਹਨਾਂ ਨੇ ਲਾਹੌਰ ਦੇ ਉੱਪਰ ਕਬਜ਼ਾ ਕੀਤਾ। ਗਿਆਨੀ ਗਿਆਨ ਸਿੰਘ ਸ਼ਮਸ਼ੇਰ ਖਾਲਸਾ ਭਾਗ ਦੋ ਦੇ ਵਿੱਚ ਦੋ ਸੌ ਚੁਹੱਤਰ ਨੰਬਰ ਪੇਜ ਦੇ ਉੱਪਰ ਜ਼ਿਕਰ ਕਰਦੇ ਆ ਕਿ ਜਿਹੜਾ ਖਾਲਸੇ ਪੰਥ ਨੇ ਲਾਹੌਰ ਦੇ ਉੱਪਰ ਕਬਜ਼ਾ ਕੀਤਾ ਹੈ, ਉਹ ਲਾਹੌਰ ਜਿਹਦਾ ਵੀ ਜਿਹੜਾ ਵੀ ਹਾਕਮ ਬਹਿੰਦਾ ਹੈ, ਉਹ ਸਿੱਖਾਂ ਦੀ ਖੂਨ ਪੀਣੀ ਜੋਕ ਬਣ ਕੇ ਬਹਿੰਦਾ ਹੈ। ਅੱਜ ਲਾਹੌਰ ਖਾਲਸੇ ਦੇ ਪੈਰਾਂ ਹੇਠ ਹੈ ਤੇ ਅੱਜ ਲਾਹੌਰ ਦੇ ਉੱਪਰ ਕਬਜ਼ਾ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਚੌਥੇਦਾਰ ਨੇ, ਉਹਨਾਂ ਨੂੰ ਪੰਥ ਇੱਕ ਵੱਡਾ ਮਾਣ ਦੇਣ ਜਾ ਰਿਹਾ ਹੈ, ਉਹਨਾਂ ਨੂੰ ਇੱਕ ਵੱਡਾ ਖਿਤਾਬ ਮਿਲਣ ਜਾ ਰਿਹਾ ਹੈ। ਤੇ ਜਦੋਂ ਉਹ ਖਿਤਾਬ ਮਿਲਣ ਲੱਗਿਆ, ਨਵਾਬ ਕਪੂਰ ਸਿੰਘ ਹੋਣਾਂ ਦੇ ਬੋਲ ਚੇਤੇ ਆ ਗਏ। ਨਵਾਬ ਕਪੂਰ ਸਿੰਘ ਹੋਣਾਂ ਦੇ ਕਿਹੜੇ ਬੋਲ ਯਾਦ ਆਏ? ਜਦੋਂ ਅੱਠਾਂ ਨੌਂ ਸਾਲਾਂ ਦੇ ਸਨ, ਦਲ ਪੰਥ ਦੇ ਅੰਦਰ, ਖਾਲਸੇ ਪੰਥ ਦੇ ਅੰਦਰ ਜਿਹੜੀ ਸੇਵਾ ਲਾਈ ਸੀ ਸਰਦਾਰ ਨਵਾਬ ਕਪੂਰ ਸਿੰਘ ਹੋਣਾਂ ਨੇ, ਉਹ ਲਾਈ ਸੀ ਕਿ ਅੱਜ ਤੋਂ ਬਾਅਦ ਪੁੱਤ ਸਰਦਾਰ ਜੱਸਾ ਸਿੰਘ ਤੈਂ ਸਿੰਘਾਂ ਦੇ ਘੋੜਿਆਂ ਨੂੰ ਦਾਣਾ ਪੱਠਾ ਪਾਉਣਾ ਹੈ। ਤੇ ਹਮਕੋ ਤੁਮਕੋ ਕਹਿਣ ਦੀ ਆਦਤ ਪੈ ਗਈ ਸੀ। ਇੰਨਾ ਕੁ ਨੂਰਾਨੀ ਚਿਹਰਾ ਸੀ, ਇੰਨਾ ਕੁ ਪਿਆਰਾ ਚਿਹਰਾ ਸੀ, ਕੋਈ ਗੱਲ੍ਹਾਂ ਪੱਟ ਜਾਂਦਾ ਸੀ, ਕੋਈ ਪਿੱਠ ਤੇ ਥੱਪੜ ਮਾਰ ਜਾਂਦਾ ਸੀ, ਕੋਈ ਗੋਦੀ ਚੱਕ ਕੇ ਖੜਾਉਂਦਾ ਸੀ, ਕੋਈ ਸਿੱਧਾ ਨਾਂ ਨਹੀਂ ਸੀ ਬੁਲਾਉਂਦਾ, ਹਮਕੋ ਤੁਮਕੋ ਕਹਿ ਕੇ ਬੁਲਾਉਂਦਾ ਸੀ। ਇੱਕ ਦਿਨ ਸਾਖੀ ਦੇ ਵਿੱਚ ਲਿਖਿਆ ਕਿ ਟੋਕਰੀ ਸਿੱਟ ਕੇ ਉਹ ਛੋਲਿਆਂ ਵਾਲੀ, ਦਾਣੇ ਪੱਠੇ ਵਾਲੀ ਨਵਾਬ ਕਪੂਰ ਸਿੰਘ ਦੀ ਗੋਦੀ 'ਚ ਜਾ ਕੇ ਕਹਿੰਦੇ ਆ ਕਿ ਮੇਤੋਂ ਜਿਹੜਾ ਉਹ ਦਾਣਾ ਦੇ ਨਾ ਜਾ ਸਕਾ, ਮੇਤੋਂ ਦਾਣਾ ਨਹੀਂ ਜਿਹੜਾ ਇਹਨਾਂ ਨੂੰ ਦਿੱਤਾ ਜਾਂਦਾ, ਇਹ ਮੈਨੂੰ ਮਜ਼ਾਕ ਬਹੁਤ ਕਰਦੇ ਆ, ਮੇਰਾ ਕੋਈ ਨਾਂ ਨਹੀਂ ਲੈ ਕੇ ਬੁਲਾਉਂਦਾ ਜੱਸਾ ਸਿੰਘ, ਮੈਨੂੰ ਹਮਕੋ ਤੁਮਕੋ ਕਹਿ ਕੇ ਬੁਲਾਉਂਦੇ ਆ, ਮੈਨੂੰ ਚੋਬਾ ਲਾਉਂਦੇ ਆ, ਮੇਰੇ ਨਾਲ ਮਜ਼ਾਕ ਕਰਦੇ ਆ। ਨਵਾਬ ਕਪੂਰ ਸਿੰਘ ਜਿਹੜਾ ਉਹ ਸਰਦਾਰ ਜੱਸਾ ਸਿੰਘ ਦਾ ਮੁਖੜਾ ਚੁੰਮਦਾ ਹੈ, ਮੱਥੇ ਤੇ ਹੱਥ ਮਾਰ ਕੇ ਇੱਕ ਗੋਦੀ 'ਚ ਬਿਠਾ ਕੇ ਇੱਕ ਗੱਲ ਕਹਿੰਦਾ, ਕਹਿੰਦਾ ਪੁੱਤਰਾ ਤੈਨੂੰ ਇੱਕ ਗੱਲ ਕਹਿਣੀ ਹੈ, ਇਹਨਾਂ ਦੀ ਸੇਵਾ ਛੱਡ ਕੇ ਨਾ ਜਾਈਂ। ਮੈਂ ਇਹਨਾਂ ਦੇ ਘੋੜਿਆਂ ਦੀ ਲਿੱਦ ਚੁੱਕਦਾ ਸੀ, ਮੈਂ ਸੰਗਤ ਦੇ ਵਿੱਚ ਪੱਖਾ ਝੱਲਦਾ ਸੀ, ਇਹਨਾਂ ਨੇ ਮੈਨੂੰ ਨਵਾਬੀ ਬਖਸ਼ ਦਿੱਤੀ ਹੈ, ਤੂੰ ਇਹਨਾਂ ਦੀ ਸੇਵਾ ਛੱਡ ਕੇ ਨਾ ਜਾਈਂ। ਸਰਦਾਰ ਜੱਸਾ ਸਿੰਘ ਅੱਠਾਂ ਸਾਲਾਂ ਦੇ ਨੇ ਆਪਣੇ ਦਿਲ ਦੇ ਵਿੱਚ ਉਹ ਗੱਲ ਪਾਲ ਲਈ ਸੀ ਤੇ ਸਿੱਖਾਂ ਦੀ ਸੇਵਾ ਛੱਡ ਕੇ ਸਰਦਾਰ ਜੱਸਾ ਸਿੰਘ ਨਹੀਂ ਗਏ ਸਨ। ਤੇ ਅੱਜ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਜ਼ਿੰਦਗੀ 'ਚ ਦਿਨ ਆਇਆ ਕਿ ਜਿਹੜੇ ਬੱਚੇ ਦੇ ਸਿਰ ਦੇ ਉੱਪਰੋਂ ਪਿਤਾ ਦਾ ਸਾਇਆ ਉੱਠ ਗਿਆ ਸੀ, ਅੱਜ ਉਸ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਲਾਹੌਰ ਫਤਿਹ ਕੀਤਾ, ਤਖਤ ਤੇ ਬਿਠਾ ਕੇ ਮੱਥੇ ਤੇ ਲਾ ਕੇ ਕਲਗੀ ਸਾਰੇ ਪੰਥ ਨੇ ਖਿਤਾਬ ਦਿੱਤਾ ਕਿ ਸੁਲਤਾਨੇ ਉਲ ਕੌਮ। ਇਹਦੇ ਅੱਖਰੀ ਅਰਥ ਹੈ ਕਿ ਅੱਜ ਤੋਂ ਬਾਅਦ ਅਸੀਂ ਤੈਨੂੰ ਕੌਮ ਦਾ ਸੁਲਤਾਨ, ਕੌਮ ਦਾ ਬਾਦਸ਼ਾਹ ਗਿਣਦੇ ਆ। ਇਹ ਲਾਹੌਰ ਫਤਿਹ ਕੀਤਾ। ਇਹਦੇ ਬਾਬਤ ਦਾਨ ਸਿੰਘ ਕੋਮਲ ਬੜਾ ਸੋਹਣਾ ਲਿਖਦੇ ਆ, ਕਹਿੰਦੇ ਦੇ ਸੁਲਤਾਨ ਕੌਮ ਖਿਤਾਬ ਉਹਨੂੰ ਦਿੱਤਾ, ਆਦਰ ਸਨਮਾਨ ਸੀ ਖਾਲਸੇ ਨੇ, ਉਹਨੇ ਵੀ ਖਾਲਸੇ ਪੰਥ ਦੀ ਸ਼ਾਨ ਰੱਖੀ ਰੱਖੀ ਉਹਦੀ ਵੀ ਸ਼ਾਨ ਸੀ ਖਾਲਸੇ ਨੇ। ਤੇਜ ਤਪ ਤੇ ਵੀਰਤਾ ਵੱਲੋਂ ਦੱਸਿਆ ਉਹਨੂੰ ਮਹਾਨ ਸੀ ਖਾਲਸੇ ਨੇ। ਦਿੱਲੀ ਜਿੱਤ ਕੇ ਤੇ ਲਾਲ ਕਿਲੇ ਉੱਤੇ ਜਾ ਝੁਲਾਇਆ ਨਿਸ਼ਾਨ ਸੀ ਖਾਲਸੇ ਨੇ। ਸੁਲਤਾਨੇ ਉਲ ਕੌਮ ਬਣਿਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਗੱਦੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਬਰ ਜਾਬਰਾਂ ਦੇ ਸੀਨੇ ਖੜਕਦੀ ਰਹੀ, ਤਾਈਓ ਉਸ ਵੇਲੇ ਧਰਮੀ ਬੰਦਿਆਂ ਤੇ ਤੇਗ ਜ਼ੁਲਮ ਦੀ ਸਤਾ ਹੀ ਲਟਕਦੀ ਰਹੀ। ਇਉਂ ਜਿਉਂ-ਜਿਉਂ ਸਮਾਂ ਕਰਵਟ ਰਿਹਾ ਲੈਂਦਾ, ਸਿੱਖੀ ਸਮੇਂ ਦੀ ਅੱਖ ਦੇ ਵਿੱਚ ਰੜਕਦੀ ਰਹੀ। ਐਵੇਂ ਗੁਰੂ ਘਰ ਦੀ ਚੜ੍ਹਦੀ ਕਲਾ ਜਾਪੇ ਅਬਦਾਲੀ ਦੀਆਂ ਅੱਖਾਂ ਦੇ ਵਿੱਚ ਰੜਕਦੀ ਰਹੀ। ਸਤਾਰਾਂ ਸੌ ਇਕਾਹਠ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਲਾਹੌਰ ਫਤਿਹ ਕਰਦੇ ਆ ਤੇ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਕੋਪਰ ਹੀੜੇ ਦੇ ਮੈਦਾਨ ਦੇ ਅੰਦਰ ਦੋ ਲੱਖ ਫੌਜ ਲੈ ਕੇ ਪਹੁੰਚਿਆ।
ਵੱਡੇ ਘੱਲੂਘਾਰਾ ਜਿਹਨੂੰ ਜੰਗ ਆਖਿਆ ਜਾਂਦਾ, ਕੋਪਰ ਹੀੜੇ ਦੇ ਮੈਦਾਨ ਦੇ ਅੰਦਰ ਪੂਰੇ ਜੋਬਨ ਦੇ ਉੱਤੇ ਜੰਗ ਲੜੀ ਜਾ ਰਹੀ ਹੈ। ਕਿੱਡੇ ਕੁ ਮਹਾਨ ਸਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸੁਣਦੇ ਜਾਇਓ। ਚਲਦੀ ਮੈਦਾਨੇ ਜੰਗ ਦੇ ਵਿੱਚ ਦੋ ਲੱਖ ਫੌਜ ਨੇ ਘੇਰਾ ਪਾਇਆ। ਇਤਿਹਾਸਕਾਰ ਮੰਨਦੇ ਆ ਅੱਧੀ ਕੌਮ ਉਦੋਂ ਸ਼ਹੀਦ ਹੋ ਗਈ ਸੀ, ਪੈਂਤੀ ਹਜ਼ਾਰ ਸ਼ਹੀਦ ਸਿੰਘ ਤੇ ਸਿੰਘਣੀਆਂ ਜਿਹੜੀਆਂ ਇੱਕ ਦਿਨ ਦੇ ਅੰਦਰ ਅੱਧੀ ਕੌਮ ਸ਼ਹੀਦ ਹੋਈ ਹੈ। ਚੱਲਦੀ ਜੰਗ ਦੇ ਵਿੱਚ ਗੁਰਮੁਖ ਸਿੰਘ ਚਾਬਕ ਮਾਰਦਾ ਘੋੜੇ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਤੇ ਕਹਿਣ ਲੱਗਿਆ, ਸਰਦਾਰ ਸਾਹਿਬ ਤੁਸੀਂ ਚਲੇ ਜਾਓ, ਕੌਮ ਲੜ ਲੇਗੀ, ਪੰਥ ਲੜ ਲੇਗੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਅੱਜ ਕੌਮ ਉਹਨਾਂ ਵਰਗਾ ਆਗੂ ਚਾਹੁੰਦੀ ਹੈ। ਬਹੁਤ ਵੱਡਾ ਫੈਸਲਾ ਵੱਡੇ ਘੱਲੂਘਾਰੇ ਦੇ ਮੈਦਾਨੇ ਜੰਗ ਦੇ ਵਿੱਚ ਲਿਖਿਆ। ਕਹਿਣ ਲੱਗੇ, ਗੁਰਮੁਖ ਸਿੰਘਾ ਗੱਲ ਸੁਣ, ਜੇ ਅੱਜ ਮੈਂ ਇੱਥੋਂ ਭੱਜ ਗਿਆ ਤੇ ਕੱਲ ਨੂੰ ਲੋਕ ਗੱਲਾਂ ਕਰਨਗੇ, ਤੇ ਯਾਦ ਰੱਖ ਜਿਹੜੀਆਂ ਕੌਮਾਂ ਦੇ ਆਗੂ ਭੱਜਣ ਉਹ ਕੌਮਾਂ ਨਹੀਂ ਕਦੇ ਖਲੋਇਆ ਕਰਦੀਆਂ। ਸਰਦਾਰ ਜੱਸਾ ਸਿੰਘ ਰਾਮਗੜੀਆ ਕਿਤੇ ਨਾਰਾਜ਼ਗੀ ਜ਼ਾਹਰ ਕਰਦੇ ਆ, ਘੁੱਟ ਕੇ ਜੱਫੀ ਪਾ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇੱਕ ਗੱਲ ਕਹਿੰਦੇ ਆ ਕਿ ਮਿਸਲ ਵੰਡ ਅਬ ਕਬਹੂ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਉੱਥੇ ਬਾਰਾਂ ਮਿਸਲਾਂ ਦੇ ਸਰਦਾਰ ਲੜੇ, ਵੱਡੇ ਘੱਲੂਘਾਰੇ ਦਾ ਬਦਲਾ ਅੱਠ ਮਹੀਨੇ ਬਾਅਦ ਲੈ ਲਿਆ ਸਾਧ ਸੰਗਤ, ਤੇ ਵੱਡਾ ਇੱਕ ਮਾਰਕਾ ਮਾਰਿਆ, ਸਰਹੰਦ ਫਤਿਹ ਕੀਤਾ ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਨੂੰ। ਤੇ ਕਿੱਡੇ ਕੁ ਵੱਡੇ ਦਇਆ ਦੇ ਵੀ ਮੂਰਤ ਸਨ, ਜਦੋਂ ਸਰਹੰਦ ਜਿੱਤ ਲਿਆ ਬਾਰਾਂ ਮਿਸਲਾਂ ਦੇ ਸਰਦਾਰਾਂ ਨੇ, ਤੇ ਕੱਲਾ ਨੌਂ ਲੱਖ ਰੁਪਇਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਹਿੱਸੇ ਆਇਆ, ਤੇ ਉਹਨੂੰ ਗੁਰੂ ਕੀ ਚਾਦਰ ਕਹਿ ਕੇ ਯਾਦ ਕੀਤਾ ਜਾਂਦਾ ਹੈ। ਗੁਰੂ ਕੀ ਚਾਦਰ, ਚਾਦਰ ਧਰਤੀ ਤੇ ਵਿਛਾ ਕੇ ਆਖਦੇ ਆ ਕਿ ਅਹਿਮਦ ਸ਼ਾਹ ਅਬਦਾਲੀ ਜਿਹੜਾ ਉਹ ਜਾਂਦਾ ਜਾਂਦਾ ਸਰੋਵਰ ਪੂਰ ਗਿਆ। ਅਹਿਮਦ ਸ਼ਾਹ ਅਬਦਾਲੀ ਜਾਂਦਾ ਜਾਂਦਾ ਵੱਡੇ ਘੱਲੂਘਾਰੇ ਤੋਂ ਬਾਅਦ ਦਰਬਾਰ ਸਾਹਿਬ ਤੋਪ ਨਾ ਅੜਾ ਗਿਆ, ਦਰਬਾਰ ਸਾਹਿਬ ਨੂੰ ਜਿਹੜਾ ਮੱਝਾਂ ਪਸ਼ੂਆਂ ਦੇ ਖੱਲਾਂ ਦੇ ਨਾਲ ਭਰਾ ਗਿਆ। ਦਰਬਾਰ ਸਾਹਿਬ ਦੀ ਕਾਰ ਸੇਵਾ ਸ਼ੁਰੂ ਕਰਨੀ ਆ, ਆਪਾਂ ਸਰਹੰਦ ਤੇ ਉੱਤੇ ਵੀ ਕਬਜ਼ਾ ਕਰ ਲਿਆ, ਆਪਾਂ ਲਾਹੌਰ ਤੇ ਵੀ ਕਬਜ਼ਾ ਕਰ ਲਿਆ, ਸਰਹੰਦ ਨੂੰ ਜਿੱਤ ਕੇ ਜਿਹੜੀ ਮਾਇਆ ਆਈ ਆ, ਆਓ ਇਸ ਚਾਦਰ ਤੇ ਰੱਖੋ। ਨੌਂ ਲੱਖ ਰੁਪਏ ਦੇ ਵਿੱਚੋਂ ਇਤਿਹਾਸ ਦੇ ਲਿਖੀ ਮਿਲਦੀ ਗੱਲ ਹੈ, ਇੱਕ ਰੁਪਿਆ ਵੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੇ ਘਰ ਨਹੀਂ ਲੈ ਕੇ ਗਏ। ਨੌਂ ਦਾ ਨੌਂ ਲੱਖ ਰੁਪਿਆ ਚਾਦਰ ਦੇ ਉੱਤੇ ਰੱਖਿਆ, ਬਾਕੀ ਸਰਦਾਰਾਂ ਨੇ ਪੰਜ ਲੱਖ ਰੁਪਿਆ ਰੱਖਿਆ। ਚੌਦਾਂ ਲੱਖ ਰੁਪਿਆ ਦੇਸ ਰਾਜ ਦੇਸ ਰਾਜ ਸਿੰਘ ਮਜੀਠੀਆ ਨੂੰ ਦਿੱਤਾ ਕਿ ਸੱਜਣਾ ਤੈਂ ਦਰਬਾਰ ਸਾਹਿਬ ਦੀ ਸੇਵਾ ਕਰਨੀ ਹੈ। ਤੇ ਗੁਰੂ ਸਾਹਿਬਾਨਾਂ ਤੋਂ ਬਾਅਦ ਇਹ ਵੱਡਾ ਮਾਣ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਝੋਲੀ 'ਚ ਪੈਂਦਾ ਕਿ ਉਹਨਾਂ ਨੇ ਦਰਬਾਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਰੱਖਿਆ, ਦਰਬਾਰ ਸਾਹਿਬ ਦੀ ਸੇਵਾ ਕਰਾਈ, ਹੋਰ ਗੁਰਧਾਮਾਂ ਦੀ ਸੇਵਾ ਕਰਾਈ ਹੈ। ਅੱਜ ਕੱਲ ਉਹਨਾਂ ਦੀ ਜਿਹੜੀ ਸਮਾਧ ਹੈ ਉਹ ਜਿਹੜਾ ਗੁਰਦੁਆਰਾ ਬਾਬਾ ਅਟਲ ਜੀ ਆ, ਬਾਬਾ ਅਟਲ ਜੀ ਵਾਲੇ ਗੁਰਦੁਆਰੇ ਦੇ ਬਿਲਕੁਲ ਪਿੱਛੇ ਉਹਨਾਂ ਦੀ ਸਮਾਧ ਹੈ। ਤੇ ਉਹਨਾਂ ਨੂੰ ਜਿਹੜਾ ਸਰਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਸੁਲਤਾਨੇ ਉਲ ਕੌਮ ਕਹਿ ਕੇ ਜਿਹੜਾ ਯਾਦ ਕੀਤਾ ਜਾਂਦਾ ਹੈ। ਆਓ ਆਪਾਂ ਵੀ ਤਿੰਨ ਮਈ ਵਾਲੇ ਦਿਨ ਸਰਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਯਾਦ ਕਰਿਆ ਕਰੀਏ। ਜਿੰਨੀ ਸੰਗਤ ਦਰਬਾਰ ਸਾਹਿਬ ਦੀ ਧਰਤੀ ਤੇ ਜਾਂਦੀ ਹੈ ਉਹ ਬਾਬਾ ਅਟਲ ਜੀ ਵਾਲੇ ਅਸਥਾਨ ਤੇ ਮੱਥਾ ਟੇਕ ਕੇ ਬਿਲਕੁਲ ਪਿਛਲੇ ਪਾਸੇ ਨਵਾਬ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾ ਦੀ ਸਮਾਧ ਹੈ। ਆਪਾਂ ਸਰਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਵੀ ਜਿਹੜਾ ਉਹ ਮੱਥਾ ਟੇਕ ਕੇ ਆਇਆ ਕਰੀਏ। ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕੋ ਗੁਰਦੁਆਰਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾ ਦਾ ਜਿਹੜਾ ਕੋਚਰ ਮਾਰਕੀਟ ਦੇ ਵਿੱਚ ਹੈ, ਉਹ ਪੰਥ ਦੀ ਸ਼ਾਨ ਕਦੇ ਵੱਡੇ ਘੱਲੂਘਾਰੇ ਦੇ ਅੰਦਰ, ਕਦੇ ਛੋਟੇ ਘੱਲੂਘਾਰੇ ਦੇ ਅੰਦਰ, ਜੰਗਾਂ ਦੇ ਵਿੱਚ ਸ਼ਹੀਦੀ ਫੌਜਾਂ ਦੇ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਾਹਿਬ, ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਸਾਰੇ ਖਾਲਸੇ ਪੰਥ ਨੂੰ ਢਾਡੀ ਮਨਜੀਤ ਸਿੰਘ ਲੁਧਿਆਣੇ ਦੇ ਜਥੇ ਵੱਲੋਂ ਵਧਾਈਆਂ ਦਿੱਤੀਆਂ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।